ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਲੈ ਕੇ ਆਏ ਆ, ਬਹੁਤ ਚੰਗੀ ਮੱਝ ਦੀ ਲੈ ਕੇ ਆਇਆ, ਚੰਗੇ ਦੁੱਧ ਵਾਲੀ, ਚੰਗੇ ਰਿਕਾਰਡ ਵਾਲੀ। ਤੇ ਵੀਡੀਓ ਮਿੱਤਰੋ ਆਪਾਂ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਮੁਹੱਬਤ, ਪੱਪੂ ਕੁਮਾਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਬਹੁਤ ਵੱਡੇ ਕੱਦ ਕਾਠ ਵਾਲੀ, ਵੱਡੀ ਬੇਲ ਵਾਲੀ ਤੇ ਵੱਡੇ ਹਵਾਨੇ ਵਾਲੀ ਆਪਾਂ ਮੱਝ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਜਿਹੜੇ ਭਰਾ ਆਪਣੇ ਕੋਈ ਚੰਗੇ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ, ਚੰਗੇ ਦੁੱਧ ਵਾਲੀ ਮੱਝ ਰੱਖਣਾ ਚਾਹੁੰਦਾ ਹੋਵੇ ਤਾਂ ਮਿੱਤਰੋ ਸੰਪਰਕ ਕਰ ਸਕਦੇ ਹੋ। ਤੇ ਮੁੱਲ ਵੀ ਇਹਦਾ ਮਿੱਤਰੋ ਚੰਗਾ। ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਬਹੁਤ ਸੋਹਣੀ ਹੈ, ਕੱਦ ਕਾਠ ਵਜਨ ਫੁੱਲ ਹੈ ਤੇ ਥਣ ਲੇਵੇ ਦੀ ਸਾਫ਼ ਹੈ। ਅਗਾੜੀ ਪਛਾੜੀ ਤਾਂ ਮਿੱਤਰੋ ਬਹੁਤ ਚੰਗੀ ਹੈ। ਲੇਵਾ ਮਿੱਤਰੋ ਐਂ ਕਹਿ ਸਕਦੇ ਹਾਂ ਵੀ ਜਿਵੇਂ ਗਾਵਾਂ ਦੇ ਲੱਗਿਆ ਹੁੰਦਾ, ਉਸ ਤਰ੍ਹਾਂ ਲੇਵਾ ਲੱਗਿਆ ਵਾ। ਬਹੁਤ ਸੋਹਣੀ ਤਿਆਰ ਹੋਈ ਹੈ, ਬਸ ਸੂਣ ਦੇ ਇੱਕ ਦੋ ਦਿਨ ਬਾਕੀ ਹੈ। ਤੇ ਫੇਸ ਕੁਆਲਿਟੀ, ਸਰੀਰ ਦੀ ਬਣਤਰ ਬਹੁਤ ਚੰਗੀ, ਥਣਾਂ ਦੀ ਬਣਤਰ ਬਹੁਤ ਸੋਹਣੀ। ਫੇਰ ਕਹਿੰਦਾ ਵੀ ਹਵਾਨਾ ਅੱਗੇ ਨੂੰ ਵੀ ਬਹੁਤ ਆ ਤੇ ਬੈਕ ਸਾਈਡ ਸੂਹ ਤਾਈਂ ਹਵਾਨਾ ਮਿੱਤਰੋ ਜੁੜਿਆ ਵਾ ਦਿਖਾਈ ਦਿੰਦਾ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਇਹਦੀ ਡਿਟੇਲ ਕਰਾਂਗੇ ਤੁਹਾਡੇ ਨਾਲ ਪੂਰੀ ਸਾਂਝੀ। ਤੇ ਰੋਸੀ ਮੱਝ ਆ, ਥੋੜ੍ਹੇ ਥੋੜ੍ਹੇ ਪੈਰ ਮਿੱਤਰੋ ਚਿੱਟੇ ਆ ਤੇ ਚੰਗਿਆਂ ਮੱਝਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ। ਹੌਲੀ ਤੋਰੋ ਜੀ, ਹੌਲੀ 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 ਹੌਲੀ, ਥੋੜ੍ਹਾ ਜਿਹਾ ਪਸ਼ੂ ਡਰਦਾ, ਹੌਲੀ ਤੋਰੋ ਜੀ ਹੌਲੀ, ਸੱਟ ਨਾ ਖਾ ਲੇ। ਸੋ ਵੱਡੇ ਵਜਨ ਵਾਲੀ, ਵੱਡੇ ਕੱਦ ਕਾਠ ਵਾਲੀ ਤੇ ਵੱਡੇ ਲੇਵੇ ਵਾਲੀ ਹੈ। ਆਪਾਂ ਫੇਰ ਕਹਿੰਦਾ ਵੀ ਮੱਝ ਆ, ਜਿਹੜੇ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰ ਸਕਦਾ ਸੰਪਰਕ। ਥੋੜ੍ਹਾ ਜਿਹਾ ਪਸ਼ੂ ਓਪਰਾ ਮੰਨਦਾ, ਡਰਦਾ। ਸੋ ਹਵਾਨਾ ਤੁਸੀਂ ਦੇਖ ਸਕਦੇ ਹੋ, ਤੁਰਦੀ ਦਾ ਬਹੁਤ ਹੀ ਸੋਹਣਾ, ਥਣਾਂ ਦਾ ਗੈਪ, ਥਣਾਂ ਦਾ ਸਾਈਜ਼ ਬਹੁਤ ਬਹੁਤ ਚੰਗਾ। ਤੇ ਕਿੰਨਾ ਤੋਂ ਤੁਸੀਂ ਮਾਲਕ ਦੇ ਦੱਸਣ ਦੇ ਮੁਤਾਬਕ ਆਪਾਂ ਪੂਰੀ ਡਿਟੇਲ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਹਾਂਜੀ ਹਾਂਜੀ ਪੱਪੂ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਆਪਣਾ ਘਰ ਇਹ ਕਿੱਥੇ ਜੇ ਹੈ?
ਲਹਿਰਾ ਮੁਹੱਬਤ ਜੀ।
ਹਾਂ, ਲਹਿਰਾ ਮੁਹੱਬਤ ਕਿ ਕੋਈ ਜਗ੍ਹਾ ਮੇਨ ਸਕੂਲ ਦੇ ਨੇੜੇ ਕਿ ਕਿਤੇ?
ਬੈਂਕ ਦੇ ਕੋਲੇ ਹੈਗਾ ਜੀ।
ਬੈਂਕ ਕੋਲੇ ਆ।
ਹਾਂਜੀ।
ਅੱਜ ਆਪਾਂ ਇਹ ਜਿਹੜੀ ਮੱਝ ਦਿਖਾਈ, ਇਹਦਾ ਸੂਆ ਕਿਹੜਾ ਹੈ?
ਸੂਆ ਵੀ ਜੇ ਦੂਜਾ ਹੈਗਾ ਜੀ।
ਹਾਂਜੀ, ਦੂਜਾ ਸੂਆ ਸੂੰਦੀ ਆ ਇੱਕ?
ਦੂਜਾ ਸੂਆ ਹੈਗਾ। ਨਹੀਂ, ਤੀਜਾ ਸੂਗੇ ਜੀ।
ਤੀਜਾ ਸੂਆ ਸੂਗੀ, ਦੂਜੇ ਸੂਏ ਸੂਈ ਵੀ ਹੈ ਤੇ ਤੀਜਾ ਸੂੰਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੀਜਾ ਸੂਆ।
ਕਿੰਨੇ ਕੁ ਦਿਨ ਰਹਿੰਦੇ ਆ ਜੀ?
ਇਹਦੇ ਹਲੇ 7-8 ਦਿਨ ਪਏ ਜੀ।
7-8 ਦਿਨ, ਠੀਕ ਹੈ। ਤੇ ਦੁੱਧ ਮਾਲਕਾਂ ਦਾ ਕੀ ਦੱਸਿਆ ਵੀ ਕਿੰਨਾ ਕੁ ਕੱਢਿਆ?
ਪਹਿਲਾਂ ਇਹਨਾਂ ਦਾ ਜੀ 15 ਕਿਲੋ ਦੁੱਧ ਹੈ, ਦੂਜੇ ਸੂਏ 18 ਕਿਲੋ ਦੁੱਧ ਹੋਇਆ। ਇਹ ਸੁਲਤਾਨ ਦੀ ਕਹਿੰਦੀ ਹੈਗਾ।
ਸੁਲਤਾਨ ਦੀ ਹੈ।
ਹਾਂ।
ਕੋਈ ਟੀਕਾ ਕਿਹੜਾ ਲੱਗਿਆ ਵਾ, ਪਤਾ ਕੁਛ?
ਟੀਕਾ ਤਾਂ ਉਹ ਕਹਿੰਦਾ ਚੰਗੇ ਲੱਗੇ SPH ਦੇ, ਪਤਾ ਨਹੀਂ ਕਿਹੜੇ ਉਹ ਕਹਿੰਦੇ ਸੀ, ਕਹਿੰਦਾ ਕੱਟੀ ਦੇ ਗਿਆ ਪਰ ਸਾਨੂੰ ਦੇ ਦਿਓ ਦੁਬਾਰਾ।
ਓਕੇ, ਤੇ ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਮੁੱਲ ਯਾਰ ਜੀ, ਲੈਣ ਦੇਣ ਮੁੱਲ ਦਾ ਕਿੰਨੋ ਕਰਾ ਲਓ।
ਹਾਂਜੀ।
180 ਦੀ ਦੇਣੀ ਹੈ।
180 ਦੀ ਦੇਣੀ ਹੈ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਹਾਂ, ਮੁੱਲ ਭਾਵੇਂ 2 ਲੱਖ ਕਰਾ ਲਓ, ਕਿੰਨੇ ਕਰਾ ਲਓ।
ਠੀਕ ਆ, ਤੇ ਫੋਨ ਨੰਬਰ ਜੀ ਆਪਣਾ?
98784।
ਹਾਂਜੀ, 98784।
84267।
84267, 98784 84267 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਸੰਪਰਕ, ਤੇ ਚੰਗੇ ਦੁੱਧ ਵਾਲੀ, ਚੰਗੇ ਲੇਵੇ ਵਾਲੀ, ਚੰਗੇ ਕੱਦ ਕਾਠ ਵਾਲੀ ਇਹ ਮੱਝ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।